ਹਾਲੇਲੂਇਆ। ਮੇਰੇ ਵੱਲੋਂ ਸਾਰਿਆਂ ਨੂੰ ਜੈ ਮਸੀਹ ਦੀ। ਕਿ ਮੈਂ ਦੱਸਣਾ ਚਾਹੁੰਦਾ ਉਹਨਾਂ ਨੂੰ ਜਿਹੜੇ ਮਤਲਬ ਕਿ ਮਸੀਹੀਆਂ ਦੇ ਵਿਰੋਧੀ ਆ, ਕਿ ਮੈਂ ਉਹਨਾਂ ਨੂੰ ਦੱਸ ਦਿੰਦਾ, ਜਿਹੜੀ ਸਾਡੇ ਪ੍ਰਭੂ ਯਿਸੂ ਮਸੀਹ ਦੀ ਸਿੱਖਿਆ ਹੈ ਨਾ, ਉਹ ਪਿਆਰ ਕਰਨਾ ਦੱਸਦੇ ਆ। ਉਹਨੇ ਪ੍ਰਭੂ ਯਿਸੂ ਮਸੀਹ ਜੀ ਨੇ ਕਿਹਾ ਹੈ ਕਿ ਆਪਣੇ ਦੁਸ਼ਮਣਾਂ ਨੂੰ ਵੀ ਪਿਆਰ ਕਰੋ। ਜਿਹੜੇ ਅੱਜ ਪ੍ਰਭੂ ਯਿਸੂ ਮਸੀਹ ਦਾ ਵਿਰੋਧ ਕਰ ਰਹੇ ਆ, ਅੱਜ ਤੱਕ ਨਾ ਕਿਸੇ ਨੇ ਵੀ ਨਹੀਂ ਵੇਖਿਆ ਹੋਣਾ, ਜਿੰਨੇ ਵੀ ਕ੍ਰਿਸਚਨ, ਜਿੰਨੇ ਵੀ ਲੋਕ ਵੀਡੀਓ ਬਣਾਉਂਦੇ ਆ, ਉਹਦੇ ਵਿੱਚ ਤੁਹਾਨੂੰ ਦੁਆਵਾਂ ਹੀ ਦਿੰਦੇ ਆ ਕਿ ਪ੍ਰਭੂ ਯਿਸੂ ਮਸੀਹ ਨੂੰ ਮਾਫ ਕਰੇ, ਇਹਨੂੰ ਅਕਲ ਬੁੱਧ ਦੇ। ਅੱਜ ਤੱਕ ਕਿਸੇ ਨੇ ਵੀ ਗਾਲ ਨਹੀਂ ਕੱਢੀ ਹੋਣੀ। ਕਿਉਂ ਨਹੀਂ? ਕਿਉਂਕਿ ਪ੍ਰਭੂ ਯਿਸੂ ਮਸੀਹ ਆਪਣੇ ਦੁਸ਼ਮਣਾਂ ਨੂੰ ਪਿਆਰ ਕਰਨਾ ਸਿਖਾਉਂਦੇ ਨੇ। ਪ੍ਰਭੂ ਯਿਸੂ ਮਸੀਹ ਮਹਾਨ ਆ। ਪ੍ਰਭੂ ਯਿਸੂ ਮਸੀਹ ਕਹਿੰਦੇ ਆ ਕਿ ਆਪਣੇ ਦੁਸ਼ਮਣਾਂ ਨੂੰ ਵੀ ਪਿਆਰ ਕਰੋ। ਅੱਜ ਤੱਕ ਜਿੰਨੇ ਵੀ ਤੁਹਾਨੂੰ ਰਿਪਲਾਈ ਜਾਂ ਮਸੀਹ ਮਸੀਹਾਂ ਨੇ ਮਤਲਬ ਕਿ ਨੌਜਵਾਨਾਂ ਨੇ ਦਿੱਤੇ ਹੋਣਗੇ, ਉਹਨਾਂ ਨੇ ਕਿਸੇ ਨੇ ਵੀ ਨਹੀਂ ਅਜੇ ਤੱਕ ਤੁਹਾਨੂੰ ਗਾਲ ਨਹੀਂ ਕੱਢੀ ਹੋਣੀ, ਸਗੋਂ ਪਿਆਰ ਨਾਲ ਹੀ ਉਹਨਾਂ ਨੇ ਰਿਪਲਾਈ ਕੀਤੇ ਹੋਣਗੇ। ਠੀਕ ਹੈ, ਤੇ ਨਾ ਤੁਹਾਡੇ ਕਿਸੇ ਧਰਮ ਨੂੰ ਉਹਨਾਂ ਨੇ ਮਜ਼ਾਕ ਵਿੱਚ ਲਿਆ। ਕਿਉਂ ਨਹੀਂ ਲਿਆ? ਕਿਉਂਕਿ ਸਾਡੇ ਧਰਮ ਵਿੱਚ ਇਹ ਨਹੀਂ ਸਿਖਾਇਆ ਜਾਂਦਾ। ਸਾਡੇ ਧਰਮ ਵਿੱਚ ਸਿਰਫ ਇਹੋ ਸਿਖਾਇਆ ਜਾਂਦਾ ਕਿ ਪਿਆਰ ਕਰੋ, ਪਿਆਰ ਕਰੋ। ਪ੍ਰਭੂ ਯਿਸੂ ਮਸੀਹ ਮਹਾਨ ਆ ਕਿ ਯਿਸੂ ਮਸੀਹ ਨੇ ਕਿਹਾ ਕਿ ਪਿਆਰ ਕਰੋ, ਜਿੰਨਾ ਤੁਸੀਂ ਪਿਆਰ ਕਰੋਗੇ ਲੋਕਾਂ ਨਾਲ, ਓਨਾ ਲੋਕ ਤੁਹਾਡੇ ਵੱਲ ਆਉਣਗੇ। ਅੱਜ ਕ੍ਰਿਸਚਨਾਂ ਦੀ ਗਿਣਤੀ ਕਿਉਂ ਵੱਧਦੀ ਜਾਣ ਡਈ ਹੈ? ਕਿਉਂਕਿ ਨਫ਼ਰਤ ਨਹੀਂ ਕਰਦੇ ਕ੍ਰਿਸਚਨ ਲੋਕ, ਪਿਆਰ ਕਰਦੇ ਆ। ਪਿਆਰ ਪਿਆਰ ਨਾਲ ਤੁਸੀਂ ਇੱਕ ਸੌਂਗ ਵੀ ਸੁਣਿਆ ਕਿ ਪਿਆਰ ਨਾਲ ਜਿੱਤ ਲਾਂਗੇ ਸਾਰਾ ਸੰਸਾਰ ਆਮ। ਅੱਜ ਕ੍ਰਿਸਚਨ ਚਰਚ ਵਿੱਚ ਚਲ ਜਾਓ, ਤੁਹਾਨੂੰ ਇੱਕੋ ਜਿਹਾ ਦਰਜਾ ਦਿੱਤਾ ਜਾਂਦਾ। ਇਹ ਨਹੀਂ ਉੱਥੇ ਵੇਖਿਆ ਜਾਂਦਾ ਕਿ ਤੂੰ ਅਮੀਰ ਆ, ਤੂੰ ਗਰੀਬ ਆ, ਤੂੰ ਇੱਧਰ ਹੋ ਕੇ ਬਹਿ, ਤੂੰ ਇੱਧਰ ਹੋ ਕੇ ਬਹਿ। ਇੱਕੋ ਜਿਹਾ ਬਿਠਾਇਆ ਜਾਂਦਾ ਉੱਥੇ। ਨਾ ਇੱਥੇ ਇਹ ਮਤਲਬ ਕਿ ਦੱਸਦੇ ਆ ਕਿ ਤੂੰ ਉੱਚੀ ਜਾਤੀ ਦਾ, ਤੂੰ ਅੱਗੇ ਆ ਜਾ, ਤੂੰ ਨੀਵੀਂ ਜਾਤੀ ਦਾ, ਤੂੰ ਪਿੱਛੇ ਚੱਲ ਜਾ। ਚਰਚ ਵਿੱਚ ਸਾਰਿਆਂ ਨੂੰ ਇੱਕੋ ਜਿਹਾ ਸਮਝਿਆ ਜਾਂਦਾ। ਲੋਕ ਤਾਂ ਆਉਂਦੇ ਆ ਕ੍ਰਿਸਚਨ ਵਿੱਚ, ਸਿੱਖਿਆ ਦਿੱਤੀ ਜਾਂਦੀ ਹੈ।